ਬੋਲੇ ਕੀ ਆਣਾ?
ਪਟਾਕੇ ਨਾ ਚਲਾਓ, ਬੂਟੇ ਲਾਓ।
ਪਟਾਕੇ ਨਾ ਚਲਾਓ, ਬੂਟੇ ਲਾਓ।
ਬੂਟੇ ਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਮੱਲਾਂਵਾਲੇ 'ਚ ਪਹੁੰਚੇ ਆ। ਮੱਲਾਂਵਾਲੇ ਦੀਆਂ ਰੌਣਕਾਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਹਾਂ ਸਾਰੀਆਂ। ਤੁਸੀਂ ਦੇਖ ਸਕਦੇ ਫਿਰੋਜ਼ਪੁਰ ਰੋਡ ਤੇ ਅਸੀਂ ਮੌਜੂਦ ਆ। ਤਾਂ ਤੁਸੀਂ ਦੇਖ ਸਕਦੇ ਹੋ ਉੱਥੇ ਵੱਡੇ ਪੱਧਰ ਤੇ ਜਿੱਥੇ ਪਟਾਕੇ ਲੱਗੇ ਆ, ਮਠਿਆਈਆਂ ਲੱਗੀਆਂ, ਦੂਸਰੇ ਬੰਨੇ ਤੁਸੀਂ ਤਸਵੀਰਾਂ ਦੇਖ ਸਕਦੇ ਇੱਧਰ ਸਾਰੇ ਆ ਫਿਰੋਜ਼ਪੁਰ, ਇੱਧਰ ਨਗਰ ਪੰਚਾਇਤ ਦਾ ਦਫ਼ਤਰ। ਤੇ ਦੂਸਰੇ ਬੰਨੇ ਵੱਡੀ ਗੱਲ ਇਹ ਆ ਜਿੱਥੇ ਵੱਡੇ ਪੱਧਰ ਤੇ ਅੱਜ ਪੂਰੇ punjab ਦੇ ਵਿੱਚ ਪ੍ਰਦੂਸ਼ਣ ਕੀਤਾ ਜਾਣਾ ਦੀਵਾਲੀ ਬੰਦੀ ਛੋੜ ਦਿਵਸ ਤੇ। ਤਾਂ ਬੇਸ਼ੱਕ ਦੀ ਸਾਡੇ ਜਿਹੜੇ ਆਪਣੇ ਹੈਗੇ ਆ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਨੇ ਵੀ ਕਿਹਾ ਹੈਗਾ ਕਿ ਸਾਨੂੰ ਜਿਹੜਾ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਜਿਹੜਾ ਘਿਓ ਦੇ ਦੀਵੇ ਬਾਲਣੇ ਚਾਹੀਦੇ, ਲੇਕਿਨ ਦੂਸਰੇ ਬੰਨੇ ਜਿਹੜਾ ਵੱਡੇ ਪੱਧਰ ਤੇ punjab ਦੇ ਵਿੱਚ ਅੱਜ ਵੀ ਪ੍ਰਦੂਸ਼ਣ ਕੀਤਾ ਜਾਣਾ, ਪਟਾਕੇ ਚਲਾਏ ਜਾਣੇ ਹੈਗੇ ਆ। ਤਾਂ ਇੱਥੇ ਅੱਜ ਗੁਰਮਤਿ ਵਿਚਾਰ ਜਥੇ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸੰਸਥਾ ਤੇ ਗੁਰਮਤਿ ਵਿਚਾਰ ਜਥੇ ਵੱਲੋਂ ਆਪਣਾ ਬੰਦੀ ਛੋੜ ਤੇ ਦੀਵਾਲੀ ਦੀਆਂ ਵੱਖ-ਵੱਖ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਵਧਾਈਆਂ ਦਿੱਤੀਆਂ ਗਈਆਂ। ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ।
ਸਭ ਤੋਂ ਪਹਿਲਾਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹਦੇ ਨਾਲ ਨਾਲ ਅੱਜ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਪੂਰੀ ਸਿੱਖ ਕੌਮ ਨੂੰ, ਪੂਰੇ ਮਨੁੱਖਤਾ ਨੂੰ ਕਿ ਵੇਖੋ, ਜਿਹੜਾ ਬੰਦੀ ਛੋੜ ਦਿਵਸ ਹੈ, ਅਸੀਂ ਉਹਨਾਂ ਮਹਾਨ ਛੇਵੇਂ ਪਾਤਸ਼ਾਹ ਦੀ ਯਾਦ ਵਿੱਚ ਇਹ ਦਿਹਾੜਾ ਮਨਾਉਂਦੇ ਹਾਂ, ਕਿਉਂਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੱਜ ਦੇ ਦਿਨ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾ ਹਿੰਦੂ ਰਾਜਿਆਂ ਨੂੰ ਛਡਾ ਕੇ ਰਿਹਾ ਕਰਵਾ ਕੇ ਤੇ ਉਹ ਪਹੁੰਚੇ ਸਨ ਅੰਮ੍ਰਿਤਸਰ ਸਾਹਿਬ। ਉਹਨਾਂ ਦੀ ਯਾਦ ਵਿੱਚ ਆਪਾਂ ਇਹ ਦਿਹਾੜਾ ਮਨਾਉਂਦੇ ਹਾਂ। ਔਰ ਦੂਜੀ ਗੱਲ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ, ਜਿੱਥੇ ਆਪਾਂ ਆਪਣਾ ਬੰਦੀ ਛੋੜ ਦਿਵਸ 'ਤੇ ਜਿਵੇਂ ਘਰਾਂ 'ਚ ਆਪਾਂ ਮਠਿਆਈਆਂ ਜਾਂ ਹੋਰ ਚੀਜ਼ਾਂ ਕਰਨੇ ਆ, ਉੱਥੇ ਵੱਡੀ ਗੱਲ ਹੈ ਵੀ ਅੱਜ ਜਿਹੜੀ ਲੋੜ ਹੈ ਸਾਡੇ punjab ਨੂੰ, ਸਾਡਾ ਜਿਹੜਾ ਵਾਤਾਵਰਨ ਬੜਾ ਖਰਾਬ ਹੋ ਰਿਹਾ ਹੈ ਔਰ ਹਵਾ ਖਰਾਬ ਹੋ ਰਹੀ ਹੈ ਤੇ punjab 'ਚ ਕਾਫੀ ਬਿਮਾਰੀਆਂ ਫੈਲ ਰਹੀਆਂ ਨੇ। ਔਰ ਜਿੱਥੇ ਆਪਾਂ ਪਟਾਕੇ ਚਲਾ ਚਲਾ ਕੇ ਵਾਤਾਵਰਨ ਖਰਾਬ ਕਰ ਰਹੇ ਹਾਂ, ਉੱਥੇ ਸਾਡਾ ਫਰਜ਼ ਬਣਦਾ, ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਅਸੀਂ ਵਾਤਾਵਰਨ ਦੀ ਸੰਭਾਲ ਵਾਸਤੇ ਗੁਰਮਤਿ ਪ੍ਰਚਾਰ ਜਥੇ ਵੱਲੋਂ ਤੇ ਵਾਰਸ punjab ਜਥੇਬੰਦੀ ਵੱਲੋਂ ਅਸੀਂ ਰਲ ਮਿਲ ਕੇ ਅੱਜ ਇੱਥੇ ਇੱਕ ਉਪਰਾਲਾ ਕੀਤਾ ਸੀ ਕਿ ਮੱਲਾਂ ਦੇ ਇਲਾਕਿਆਂ ਨੂੰ ਜਿਹੜੇ ਫਰੀ ਦਰਖਤ ਵੰਡੇ ਜਾ ਰਹੇ ਨੇ, ਫਲਾਂ ਵਾਲੇ ਤੇ ਛਾਂ ਵਾਲੇ। ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਪੂਰੀ ਸਿੱਖ ਕੌਮ ਨੂੰ, ਪੂਰੀ ਮਨੁੱਖਤਾ ਨੂੰ, ਜਦੋਂ ਆਪਾਂ ਬਾਜ਼ਾਰ ਆਉਂਦੇ ਹਾਂ ਨਾ, ਜਦੋਂ ਆਪਾਂ ਬਾਜ਼ਾਰ 'ਚੋਂ ਆਪਾਂ ਮਠਿਆਈਆਂ ਖਰੀਦਦੇ ਹਾਂ, ਫਰੂਟ ਖਰੀਦਦੇ ਹਾਂ, ਕੱਪੜੇ ਖਰੀਦਦੇ ਹਾਂ, ਉੱਥੇ ਦੀਵਾਲੀ ਵਾਲੇ ਦਿਨ ਬੰਦੀ ਛੋੜ ਦਿਵਸ ਵਾਲੇ ਇੱਕ ਰੁੱਖ ਜ਼ਰੂਰ ਲੈ ਕੇ ਜਾਇਆ ਕਰੋ।
ਜੇ ਤੁਸੀਂ ਰੁੱਖ ਲਾਓਗੇ ਨਾ, ਉਹਦੇ ਨਾਲ ਤੁਹਾਨੂੰ ਛੇਵੇਂ ਪਾਤਸ਼ਾਹ ਹੋਰ ਖੁਸ਼ੀਆਂ ਮਿਲਣਗੀਆਂ, ਵਾਤਾਵਰਨ ਸਾਫ਼ ਹੋਊਗਾ, ਬਿਮਾਰੀਆਂ ਘਟਣਗੀਆਂ ਔਰ ਆਪਣਾ ਜਿਹੜੇ ਆ ਮਨੁੱਖਤਾ ਦੀ ਭਲਾਈ ਹੋਵੇਗੀ, ਸਾਨੂੰ ਰੋਗ ਘੱਟ ਹੋਣਗੇ। ਇਸ ਵਾਸਤੇ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਪਰੂਰ ਪੂਰੀ ਸਿੱਖ ਕੌਮ ਔਰ ਪੂਰੀ ਮਨੁੱਖਤਾ ਅੱਜ ਦੇ ਦਿਨ ਸਾਡੇ ਹਿੰਦੂ ਵੀਰ, ਸਾਡੇ ਮੁਸਲਮਾਨ ਵੀਰ, ਸਾਡੇ ਈਸਾਈ ਵੀਰ, ਸਾਡੇ ਸਿੱਖ ਵੀਰ ਅੱਜ ਦੇ ਦਿਨ ਇੱਕ ਰੁੱਖ ਜ਼ਰੂਰ ਲਾਉਣ ਕਰਨ, ਇਹ ਮੈਂ ਸੁਨੇਹਾ ਦੇਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਵੇਖ ਰਹੇ ਆ ਜੀ, ਜਿਵੇਂ ਬੰਦੀ ਛੋੜ ਅਤੇ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਹੈ, ਸਾਰੀਆਂ ਸੰਗਤਾਂ ਪਟਾਕਿਆਂ ਨਾਲ ਜਾਂ ਹੋਰ ਮਠਿਆਈਆਂ ਨਾਲ ਇਸ ਤਿਉਹਾਰ ਨੂੰ ਮਨਾਉਂਦੇ ਆ, ਪਰ ਸੰਗਤਾਂ ਵੱਲੋਂ ਇਹ ਜਿਹੜਾ ਰੁੱਖਾਂ ਦਾ ਲੰਗਰ ਲਾਇਆ ਜਾ ਰਿਹਾ, ਬਹੁਤ ਵੱਡਾ ਮਨੁੱਖਤਾ ਨੂੰ ਜਿਹੜਾ ਮੈਸੇਜ ਆ ਇਹ ਦਿੱਤਾ ਜਾ ਰਿਹਾ। ਮੈਂ ਕਹੂੰਗਾ ਕਿ ਮੰਨ ਲਓ ਅੱਜ ਵੇਖੋ ਜੀ, ਕੱਤੇ ਦਾ ਮਹੀਨਾ ਚੱਲ ਰਿਹਾ ਤੇ ਅਜੇ ਤੀਹ ਤੋਂ ਬੱਤੀ ਟੈਂਪਰੇਚਰ ਆ, ਧੁੱਪੇ ਖਲੋਤਾ ਨਹੀਂ ਜਾ ਰਿਹਾ ਤੇ ਇਸ ਦੇ ਜ਼ਿੰਮੇਵਾਰ ਆਪਾਂ ਵਾਂ।
ਬਿਲਕੁਲ ਜੀ, ਬਿਲਕੁਲ, ਧੁੱਪੇ ਖੜਿਆ ਨਹੀਂ ਜਾਂਦਾ ਜੀ।
ਹੁਣ ਅੱਗੇ ਆਪਣਾ ਨਾਰਾ ਸੀਗਾ ਵੀ ਇੱਕ ਮਨੁੱਖ ਲਾਵੇ ਇੱਕ ਰੁੱਖ, ਪਰ ਹੁਣ ਮੈਂ ਕਹਿੰਦਾ ਵੀ ਇੱਕ ਮਨੁੱਖ ਲਾਵੇ ਪੰਜ ਰੁੱਖ, ਘੱਟੋ ਘੱਟ ਪੰਜ ਰੁੱਖ ਇੱਕ ਮਨੁੱਖ ਲਾਵੇਗਾ ਤੇ ਫਿਰ ਆਪਣਾ ਵਾਤਾਵਰਨ ਸੈੱਟ ਹੋਣਾ ਵਾ।
ਹਾਂ ਹਾਂ, ਪੰਜ ਰੋ ਘੱਟੋ ਘੱਟ ਜੀ। ਹਾਂ,
ਦੂਜੀ ਗੱਲ ਮੈਂ ਇਹ ਕਰਾਂ ਕਿ ਚਾਰ ਕਿਲੋਮੀਟਰ ਤੇ ਆਪਣੇ ਹੜ੍ਹਾਂ ਦੀ ਮਾਰ ਜਿਹੜੀ ਹਜ਼ਾਰਾਂ ਕਿੱਲਾ ਆਪਣਾ ਬਰਬਾਦ ਹੋ ਗਿਆ ਵਾ। ਮੈਂ ਵੇਖਿਆ ਵੀ ਦਸ ਦਸ ਹਜ਼ਾਰ ਦੇ ਪਟਾਕੇ ਆਮ ਘਰ ਜਿਹੜਾ ਨਾ ਉਹ ਮਚਾ ਦਿੰਦਾ ਵਾ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਦਸ ਹਜ਼ਾਰ ਰੁਪਈਏ ਦੇ ਨਾਲ ਦਸ ਕਿੱਲੇ ਕਣਕ ਬੀਜੀ ਜਾਂਦੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਦਸ ਹਜ਼ਾਰ ਦੇ ਡੀਜ਼ਲ ਨਾਲ ਦਸ ਕਿੱਲੇ ਕਣਕ ਵਧੀਆ ਬੀਜੀ ਜਾਂਦੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੱਥੇ ਦਸ ਹਜ਼ਾਰ ਦੇ ਪਟਾਕੇ ਚਲਾਉਣੇ ਨਾ, ਉੱਥੇ ਬਹੁਤ ਘੱਟ ਪਟਾਕੇ ਚਲਾ ਕੇ ਉੱਥੇ ਡੀਜ਼ਲ ਦੀ ਮੱਤ ਲੋਕਾਂ ਨੂੰ ਦਿੱਤੀ ਜਾਵੇ ਤੇ ਨਾਲੇ ਆਪਾਂ ਰੁੱਖ ਲਾ ਕੇ ਆਪਣੇ ਵਾਤਾਵਰਨ ਨੂੰ ਬਚਾਈਏ।
ਉਧਰ ਉਧਰ ਲਓ।
ਇਸ ਵੱਲ ਆਪਾਂ ਨੂੰ ਸੁਹਿਰਦ ਹੋਣਾ ਪਊਗਾ ਵੀ ਆਪਣਾ ਵਾਤਾਵਰਨ ਵੇਖੋ, ਕੱਤੇ ਦਾ ਮਹੀਨਾ ਚੱਲਦਾ ਤੇ ਤੀਹ ਬੱਤੀ ਟੈਂਪਰੇਚਰ ਆ, ਇਹਦੇ ਵਾਸਤੇ ਆਪਾਂ ਨੂੰ ਸੁਹਿਰਦ ਹੋਣਾ ਪਊਗਾ, ਸਿਆਣਪ ਤੋਂ ਕੰਮ ਲੈਣਾ ਪਊਗਾ।
ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਰਬੱਤ ਹੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਸੱਚੇ ਪਾਤਸ਼ਾਹ, ਇੱਕੋ ਇੱਕ ਹੀ ਸੱਚੇ ਪਾਤਸ਼ਾਹ ਹੋਇਆ ਪਿਆਰੀ ਸਾਧ ਸੰਗਤ ਜੀ। ਉਹ ਉਹਦੇ ਬੰਦੀ ਛੋੜ ਦਿਵਸ ਦੀਆਂ, ਜਿਨ੍ਹਾਂ ਨੇ ਆਪ ਗੁਲਾਮੀ ਦੇ ਸੰਗਲਾਂ ਦੇ ਵਿੱਚੋਂ ਸਾਨੂੰ ਕੱਢਿਆ ਤੇ ਦੂਜੇ ਰਾਜਿਆਂ ਨੂੰ ਕੱਢਿਆ, ਜਿਨ੍ਹਾਂ ਨੂੰ ਕੋਈ ਕੱਢ ਹੀ ਨਹੀਂ ਸਕਦਾ, ਉਹਨਾਂ ਦੇ ਜੇ ਇਹ ਬੰਦੀ ਛੋੜ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਆਪਾਂ ਪਿਆਰੀ ਸਾਧ ਸੰਗਤ ਜੀ, ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ ਦੇ ਵਿੱਚੋਂ ਜਿਹੜਾ ਸੁਨੇਹਾ ਲੈਣਾ ਨਾ, ਇੱਕ ਉਹਨਾਂ ਦਾ ਵਚਨ ਕਮਾਈਏ, ਇੱਕ ਉਹਨਾਂ ਦਾ ਵਚਨ ਕਮਾ ਲਈਏ ਤੇ ਸਾਡੀ ਜ਼ਿੰਦਗੀ ਹੈ ਜਿਹੜੀ ਬਦਲੀ ਜਾਵੇਗੀ। ਸਿਰਫ ਇੱਕ ਹੀ ਕਮਾ ਲਈਏ ਵਚਨ। ਬਹੁਤ ਆ ਬਵੰਜਾ ਹੁਕਮਾਂ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸੱਚਖੰਡ ਹਜ਼ੂਰ ਸਾਹਿਬ ਦੀ ਧਰਤੀ ਤੋਂ ਦਿੱਤੇ, ਉਹਨਾਂ ਬਚਨਾਂ ਨੂੰ ਇੱਕ ਨੂੰ ਕਮਾਈਏ ਤੇ ਸਾਡੀ ਇੱਕ ਸਾਲ ਦਾ ਇੱਕ ਵਚਨ ਕਮਾਈਏ ਤੇ ਜ਼ਿੰਦਗੀ ਤਾਂ ਉੱਪਰ ਜਾਏਗੀ। ਸਾਰੀਆਂ ਸਿੱਖ ਜਥੇਬੰਦੀਆਂ ਜਿੰਨੇ ਵੀਰ ਸੇਵਾਵਾਂ ਕਰ ਰਹੇ ਆ, ਜੇ ਕਿਤੇ ਜੰਗ ਲੱਗਦਾ ਏ, ਕੋਈ ਕਰੋਨਾ ਵਰਗੀ ਬਿਮਾਰੀ ਮਾਰੂ ਆਉਂਦੀ ਆ ਜਾਂ ਹੜ੍ਹ ਆਉਂਦੇ ਆ ਤੇ ਉੱਥੇ ਸਿੱਖਾਂ ਤੋਂ ਬਿਨਾਂ ਕੋਈ ਬਾਂਹ ਨਹੀਂ ਜੇ ਫੜਦਾ। ਇਹ ਗੁਰੂ ਨਾਨਕ ਪਾਤਸ਼ਾਹ ਦੀਆਂ ਬਰਕਤਾਂ ਵਰਤਦੀਆਂ। ਪਿਆਰੀ ਸਾਧ ਸੰਗਤ ਜੀ, ਕੋਈ ਰਾਜਾ ਨਹੀਂ ਰਾਜਾਨ ਰਾਜ ਭਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ, ਜਿਹਦੇ ਵਰਗੀ ਉਪਮਾ ਨਹੀਂ ਹੈਗੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਜੋ ਇਹਨਾਂ ਨੂੰ ਮਹਾਰਾਜ ਨੇ ਵੀਹਾਂ ਰੁਪਈਆਂ ਦੇ ਲੰਗਰ ਦੇ ਵਿੱਚ ਦੇਤਾ ਨਾ, ਇਹ ਸਿੱਖ ਕੌਮ ਕੋਲ ਹੀ ਲੰਗਰੀ ਜੇ, ਹੋਰ ਕਿਤੇ ਲੰਗਰ ਨਹੀਂ ਜੇ, ਪਾਣੀ ਨਹੀਂ ਜੇ ਪੁੱਛਦਾ। ਜੇ ਕੋਈ ਬਿਮਾਰੀ ਤੇ ਜੰਗ ਲੱਗਦੇ ਆ, ਉੱਥੇ ਜਿਹੜਾ ਦਸ ਰੁਪਏ ਦਾ ਪੈਕਟ ਸੌ ਦਾ ਹੁੰਦਾ ਜੇ, ਤੇ ਸਿੱਖਾਂ ਦੇ ਕੀ ਹੁੰਦਾ, ਇੱਕ ਬੰਨੇ ਇੱਕ ਸਿੱਖ ਤੜਫ ਰਿਹਾ ਤੇ ਉੱਥੇ ਖੂਨ ਦੀਆਂ ਬੋਤਲਾਂ ਲੈ ਕੇ ਖੂਨ ਵੀ ਇਹਨਾਂ ਨੂੰ ਵੰਡਿਆ ਜਾਂਦਾ ਜੇ, ਖੂਨ ਨਹੀਂ ਜੇ ਕੋਈ ਵੰਡਦਾ।
ਪਹਿਲੀ ਗੱਲ ਸੰਗਤਾਂ ਨੂੰ ਲਾ- ਸਾਰੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਜਿਹੜਾ ਇਹ ਉਪਰਾਲਾ ਬਹੁਤ ਵਧੀਆ ਕੀਤਾ ਜਾਂਦਾ ਕਿ ਦਰਖਤਾਂ ਦਾ ਬਾਬਾ ਬਲਕਾਰ ਸਿੰਘ ਜੀ, ਬਾਬਾ ਬ- ਅਹ ਹਰਦੀਪ ਸਿੰਘ ਜੀ, ਹੋਰ ਵੀ ਸਾਰੀਆਂ ਸੰਗਤਾਂ ਨੇ ਰਲ ਕੇ ਯੂਨਾਈਟਿਡ ਸਿੱਖ ਵਾਲੇ, ਅਕਾਲੀ ਦਲ ਵਾਰਸ punjab ਦੀ ਟੀਮ ਵੱਲੋਂ ਜੇ ਉਪਰਾਲਾ ਕੀਤਾ ਜਾਂਦਾ ਬਹੁਤ ਵਧੀਆ ਜੀ, ਕਿਉਂਕਿ ਆਪਾਂ ਹਰ ਇੱਕ ਚੀਜ਼ਾਂ ਮਠਿਆਈਆਂ ਵੀ ਲੈਂਦੇ ਆ, ਪਟਾਕੇ ਵੀ ਲੈਂਦੇ ਆ ਕਿ ਕਾਰਬਨ ਡਾਈਆਕਸਾਈਡ ਫੈਲਦੀ, ਨੁਕਸਾਨ ਹੁੰਦਾ ਪਿਆ, ਆਪਾਂ ਨੂੰ ਸਾਹ ਦੀ ਪ੍ਰੋਬਲਮ ਆਉਂਦੀ ਆ ਜੀ। ਤੇ ਇਹ ਜਿਹੜੇ ਦਰਖਤ ਆਪਾਂ ਲਾਉਣੇ ਪਏ, ਇਹਨਾਂ ਨਾਲ ਆਕਸੀਜਨ ਆਪਾਂ ਨੂੰ ਮਿਲਦੀ ਆ ਜੀ ਸਾਰੀ। ਤੇ ਆਪਾਂ ਨੂੰ ਇਹ ਕੋਈ ਆਪਾਂ ਪੈਸਿਆਂ ਤੇ ਨਹੀਂ ਲੈਂਦੇ ਪਏ, ਫ੍ਰੀ ਸੇਵਾ ਚੱਲਦੀ ਪਈ ਆ। ਉੱਥੇ ਤਾਂ ਆਪਾਂ ਪਟਾਕਿਆਂ ਦੇ ਪੈਸੇ ਲਾ ਕੇ ਇੱਕ ਆਪਦਾ ਨੁਕਸਾਨ ਕਰਾਉਣੇ ਆ, ਤੇ ਇਹਨਾਂ ਨਾਲ ਆਪਾਂ ਨੂੰ ਆਕਸੀਜਨ ਵਗੈਰਾ ਮਿਲਦੀ ਤੇ ਇਹ ਆਪਣੀ ਸਿਹਤ ਲਈ ਚੰਗੇ ਨੇ। ਆਪਾਂ ਸਾਰੀਆਂ ਸੰਗਤਾਂ ਨੂੰ ਬੇਨਤੀਆਂ ਕਰਦੇ ਕਿ ਸਾਡੇ ਕੋਲ ਤੁਸੀਂ ਦਰਖਤ ਵੀ ਲੈ ਕੇ ਜਾਓ ਕਿ ਵਾਤਾਵਰਨ ਵੀ ਵਧਾਓ। ਆਪਾਂ ਕੀ ਹਰਿਆਲੀ, ਜਿੰਨੀ ਹਰਿਆਲੀ ਹੋਊਗੀ ਓਨਾ ਹੀ ਵਾਤਾਵਰਨ ਸੋਹਣਾ ਹੋਊਗਾ।
ਠੀਕ ਹੈ, ਠੀਕ।
ਤੇ ਇਹੋ ਹੀ ਆਪਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੇ, ਜਿਹੜਾ ਇਹ ਉਪਰਾਲਾ ਇਹਨਾਂ ਬਹੁਤ ਵਧੀਆ ਕੀਤਾ ਤੇ ਇਹ ਚੜ੍ਹਦੀ ਕਲਾ ਵਾਲਾ, ਕਿਉਂ ਕਿਉਂਕਿ ਹਰ ਹਰ ਇੱਕ ਨਹੀਂ ਇਸ ਟਾਈਮ 'ਚ ਕਿ ਪ- ਦਰਖਤਾਂ ਦੀ ਕੋਈ ਸੇਵਾ ਕਰਦਾ ਪਿਆ ਜੀ। ਤੇ ਬਾਬੇ ਬਲਕਾਰ ਸਿੰਘ ਹੋਣਾ ਵਧੀਆ ਜਿਹੜਾ ਕਿ ਜਿਹੜੇ ਯੂਨਾਈਟਿਡ ਸਿੱਖ ਵਾਲਾ ਅਕਾਲੀ ਦਲ ਵਾਰਸ punjab ਦੀ, ਮੈਂ ਉਹ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਬਹੁਤ ਹੀ ਧੰਨਵਾਦ ਕਰਦਾ ਹਾਂ ਕਿ ਬੰਦੀ ਜੋੜ ਦੇ ਦਿਵਸ ਦੀਆਂ ਵਧਾਈਆਂ ਹੋਣ ਸਾਰਿਆਂ ਨੂੰ। ਔਰ ਮੇਰੇ ਵੀਰਾਂ ਨੇ ਸਾਰਿਆਂ ਨੇ ਬਹੁਤ ਸਹਿਯੋਗ ਦੇ ਨਾਲ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਅਸੀਂ ਹਰ ਦੀਵਾਲੀ ਤੇ ਅਸੀਂ ਮਤਲਬ ਲੋਕ ਦੇਖਦੇ ਕਿ ਪਟਾਕਿਆਂ ਦੀ ਇੱਕ ਪਟਾਕਿਆਂ ਦੇ ਨਾਲ ਮਤਲਬ ਦੀਵਾਲੀ ਨੂੰ ਮਨਾਉਂਦੇ ਨੇ। ਅ ਸਾਡੇ ਮਤਲਬ ਸਿੰਘਾਂ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਕਿ ਹਰ ਦੀਵਾਲੀ ਤੇ ਅਸੀਂ ਇਸ ਲੰਗਰ ਨੂੰ ਲਾਉਣੇ ਆ ਕਿ ਲੋਕ ਇੱਕ ਖੁਸ਼ਹਾਲੀ ਦੇ ਨਾਲ ਇਹ ਬੂਟੇ ਨੂੰ ਲੈ ਕੇ ਜਾਂਦੇ। ਬਹੁਤ ਸਾਰੇ ਲੋਕ ਆਉਂਦੇ, ਸਾਡੇ ਨਗਰ ਪੰਚਾਇਤ ਮੱਲਾਂ ਵਾਲੇ ਵੀ ਅਸੀਂ ਮਤਲਬ ਖੁਦ ਇਸ ਚੀਜ਼ ਨੂੰ ਕਰਦੇ ਆ ਕਿ ਸਾਨੂੰ ਬੜੀ ਖੁਸ਼ੀ ਹੁੰਦੀ ਕਿ ਦੇਖੋ ਇੱਕ ਹਰਿਆਵਲ ਰਹਿ ਨਹੀਂ ਗਈ ਆਪਣੇ ਪੂਰੇ punjab ਦੇ ਵਿੱਚ। ਇਹ ਇਹ ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਇਹ ਦੀਵਾਲੀ ਤੇ ਆਪਣਾ ਜੋ ਵੀ ਇਹ ਬੂਟਿਆਂ ਦਾ ਲੰਗਰ ਲਾਓ ਔਰ ਇਹ ਦੀਵਾਲੀ ਨੂੰ ਜੋ ਵੀ ਇਹ ਪਟਾਕੇ ਬੰਦ ਕਰੋ। ਪਟਾਕਿਆਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਔਰ ਆਕਸੀਜਨ ਦੀ ਪ੍ਰੋਬਲਮ ਵੀ ਆ ਰਹੀ ਹੈ। ਬਹੁਤ ਸਾਰੇ ਵੇਖਦੇ ਆ ਕਿ ਅੱਜ ਰਾਤ ਨੂੰ ਦੀਵਾਲੀ ਦੇ ਨਾਲ ਕਿ ਧੂੰਆਂ ਜਿਹੜਾ ਉੱਪਰ ਜਾਏਗਾ ਔਰ ਇਹਨੂੰ ਧੂੰਏ ਨੂੰ ਖਤਮ ਕਿਹਨੇ ਕਰਨਾ ਹੈ? ਇਹ ਪੌਦਿਆਂ ਨੇ ਖਤਮ ਕਰਨਾ, ਦਰਖਤਾਂ ਨੇ ਖਤਮ ਕਰਨਾ ਹੈ। ਔਰ ਇਹਨਾਂ ਨੂੰ ਆਪਣੇ ਹਰ ਘਰ ਦੇ ਵਿੱਚ ਇੱਕ ਬੂਟਾ ਲਾਓ ਜ਼ਰੂਰ। ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸਾਡੇ ਗੁਰਮਤਿ ਪ੍ਰਚਾਰ ਜਥੇ ਦੇ ਸਿੰਘ, ਅਕਾਲੀ ਦਲ ਵਾਰਸ ਅ, punjab ਵੱਲੋਂ ਜਾਂ ਹੋਰ ਬਹੁਤ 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 ਜਿਹੜੀਆਂ ਸੰਸਥਾਵਾਂ ਉਹਨਾਂ ਵੱਲੋਂ ਜਿਹੜਾ ਇਹ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਹਰੇਕ ਸਾਲ ਜਿਹੜਾ ਇੱਥੇ ਅ, ਬੂਟਿਆਂ ਦਾ ਲੰਗਰ ਲਾਇਆ ਜਾਂਦਾ, ਬਿਲਕੁਲ ਫ੍ਰੀ ਲਾਇਆ ਜਾਂਦਾ। ਤੁਸੀਂ ਤਸਵੀਰਾਂ ਵੇਖ ਵੇਖ ਲਓ, ਜਿਹੜਾ ਆਪਣਾ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜੇ ਦਰਖਤ ਨੇ, ਅ, ਵੱਖ-ਵੱਖ ਤਰ੍ਹਾਂ ਦੇ ਦਰਖਤ ਨੇ।
ਕੋਈ ਛਾਂਦਾਰ ਹੈ, ਕੋਈ ਫਲਦਾਰ ਹੈ, ਕਿਸ ਤਰ੍ਹਾਂ ਦਾ ਹੈਗਾ ਦਰਖਤ। ਇੱਧਰ ਵੀ ਪਏ ਆ ਕੁਝ ਕੁਝ ਜਿਹੜਾ ਇੱਥੋਂ ਵੰਡੇ ਗਏ ਦਰਖਤ, ਕਾਫੀ ਜਿਹੜੇ ਵੰਡੇ ਗਏ। ਤਾਂ ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ। ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਕੀ ਨਾ ਪਟਾਕੇ ਨਾ ਚਲਾਓ, ਬੂਟੇ ਲਾਓ।